ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀ ਡੱਬਵਾਲੀ, ਜਿੱਥੇ ਕਿ ਇੱਕ exhibition ਚੱਲ ਰਿਹਾ, ਬਹੁਤ ਸੋਹਣਾ exhibition ਆ। ਬਾਕੀ ਇਵੈਂਟ ਦੇ ਜਿੰਨੇ ਵੀ ਆਰਗੇਨਾਈਜ਼ਰ ਨੇ ਆਪਣੇ ਨਾਲ ਨੇਗੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਕਿੱਦਾਂ ਦਾ ਮਤਲਬ ਆਪਣਾ exhibition ਚੱਲ ਰਿਹਾ, ਕਿੱਦਾਂ ਦੇ ਪ੍ਰਬੰਧ ਨੇਗੇ?
ਬਹੁਤ ਵਧੀਆ exhibition ਚੱਲ ਰਿਹਾ ਵੀਰੇ, ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਆਪਾਂ ਵੀ, ਤੇ ਆਪਾਂ ਨੂੰ ਜਿਹੜੇ ਸਟਾਲ ਲੱਗੀਆਂ ਵੀ ਆ ਉਹ ਵੀ ਬਹੁਤ ਵਧੀਆ ਰਿਸਪੌਂਸ ਦੇ ਰਹੇ ਆ।
ਠੀਕ ਹੈ ਜੀ। ਸੋ ਮੈਕਸਿਮਮ ਆਪਣੇ ਕੋਲ ਮਤਲਬ ਕਿੰਨੀਆਂ ਕੁ ਸਟਾਲਸ ਜਿਹੜੀਆਂ ਪਹੁੰਚੀਆਂ ਨੇਗੀਆਂ?
ਵੀਰੇ, ਆਪਣੇ ਕੋਲ 30 ਪਲੱਸ ਸਟਾਲਸ ਪਹੁੰਚੀਆਂ ਹੋਈਆਂ।
ਠੀਕ ਹੈ ਬਾਈ। ਸੋ ਕਿੱਦਾਂ ਦਾ ਮਤਲਬ ਰਿਸਪੌਂਸ ਕਿੱਦਾਂ ਦਾ ਅੰਦਰ ਸਟਾਲਸ ਵਾਲਿਆਂ ਦਾ?
ਬਹੁਤ ਵਧੀਆ ਜੀ, ਫੁੱਲ ਰਿਸਪਾਂਸ ਮਿਲ ਰਿਹਾ ਜੀ।
ਠੀਕ ਹੈ।
ਜੀ, ਫੁੱਲ ਰਿਸਪਾਂਸ ਮਿਲ ਰਿਹਾ ਜੀ, ਬਹੁਤ ਵਧੀਆ।
ਠੀਕ ਹੈ ਬਾਈ, ਕਿਹੜੀਆਂ ਕਿਹੜੀਆਂ ਸਟਾਲਸ ਆਪਣੇ ਕੋਲੇ ਪਹੁੰਚੀਆਂ ਹੋਈਆਂ ਨੇ?
ਹਾਂਜੀ ਵੀਰੇ, ਆਪਣੇ ਕੋਲ ਬੁਟੀਕ ਸੂਟਸ ਦੀਆਂ ਸਟਾਲਸ ਨੇ, ਜੁਐਲਰੀ ਦੀਆਂ, ਜੁੱਤੀਆਂ ਦੀਆਂ, ਵੂਲਨ, ਤੇ ਆਪਣੇ ਕੋਲ ਹੋਰ ਵੀ ਕਈ ਤਰ੍ਹਾਂ ਦੀਆਂ ਸਟਾਲਸ ਆਪਣੇ ਕੋਲ ਅਵੇਲੇਬਲ ਆ ਹੁਣ।
ਜਿੱਦਾਂ ਖਾਣ ਪੀਣ ਵਾਲੀਆਂ ਜਾਂ ਕੋਈ ਬੇਕਰੀ ਵਾਲਿਆਂ ਦੀਆਂ ਵੀ ਕਾਫੀ ਜ਼ਿਆਦਾ ਸਟਾਲਸ ਆਈਆਂ ਨੇ, ਜਿਵੇਂ ਕੈਂਡਲਸ ਵਗੈਰਾ ਜਾਂ ਅੱਗੇ ਡੈਕੋਰੇਸ਼ਨ, ਮਤਲਬ ਫੈਸਟੀਵਲ ਦੇ ਜਿਹੜੇ ਦਿਨ ਆ ਰਹੇ ਨੇਗੇ ਉਹਦੇ ਨਾਲ ਰਿਲੇਟਡ ਕਾਫੀ ਜ਼ਿਆਦਾ ਸਟਾਲਸ ਇੱਥੇ ਪਹੁੰਚੀਆਂ ਹੋਈਆਂ ਨੇਗੀਆਂ। ਸੋ ਬਾਕੀ ਕੱਲੀ ਕੱਲੀ ਸਟਾਲ ਨਾਲ ਤੁਹਾਨੂੰ ਮਿਲਾਵਾਂਗੇ, ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਸਟਾਕ ਵੀ ਵਿਖਾਵਾਂਗੇ।
ਜੀ ਹਾਂਜੀ।
ਤੇ ਬੁਟੀਕਸ ਨਾਲ ਰਿਲੇਟਡ ਤਾਂ ਸਪੈਸ਼ਲੀ ਇੱਥੇ ਬਹੁਤ ਜ਼ਿਆਦਾ ਸਟਾਲਸ ਆਈਆਂ ਹੋਈਆਂ ਨੇਗੀਆਂ। ਆਓ ਦੋਸਤੋ, ਬਣੇ ਰਹੋ ਬਲੌਗ ਦੇ ਨਾਲ।
कैसे स्टार्ट करूँ वाला वो?
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਸੀ ਡੱਬਵਾਲੀ ਵਿੱਚ।
चल तू पहले स्टार्ट कर ले।
ਸੋ ਬਹੁਤ ਸੋਹਣਾ ਇੱਥੇ exhibition ਚੱਲ ਰਿਹਾ ਹੈਗਾ। ਪਹਿਲੀ ਸਟਾਲ ਦੇ ਉੱਪਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣੇ ਕੀ ਨਾਮ ਹੈ ਇਸ ਸਟਾਲ ਦਾ?
सी, हमारा DDM herbal है और एक ये एटसी करके हमारा आर्ट का काम है।
ਹਾਂਜੀ, ਅੱਛਾ ਜੀ। ਕੀ ਕੀ ਵੈਰਾਈਟੀਜ਼ ਹੁੰਦੀਆਂ ਨੇ ਆਪਣੇ ਕੋਲ ਇਹਦੇ ਵਿੱਚ?
ठीक है, पहले DDM herbal जो है हमारे हैंडमेड प्रोडक्ट हैं सारे। हम ये सारे हैंडमेड प्रोडक्ट्स बनाते हैं। इसमें कोई ऐसा नहीं है कि हम पाउडर बेस बनाते हैं। इसमें हम सारे प्रोडक्ट्स जो हैं ये सारे आपके जो भी आपका सामान होता है, जैसे फूल हो गए, उसको पीस के सुखा के पीस के बनाया जाता है।
ਹੂੰ ਹੂੰ ਅੱਛਾ ਜੀ।
तो ये प्रॉपर घर के होते हैं, कोई ऐसा नहीं कोई सामान एक हफ्ते से पुराना नहीं होता। हर हफ्ते सारा सामान न्यू बनता है। और जैसे बच्चों, हाँ जी, ऑर्गेनिक है, प्योर ऑर्गेनिक है, कोई केमिकल नहीं है, कुछ नहीं है।
अच्छा, ऑर्गेनिक होते हैं सारे प्रोडक्ट? ऑर्गेनिक होते हैं।
और आप इसको चाहो तो छोटे से बच्चों को भी यूज़ कर सकते हो।
आपका कंटेक्ट नंबर बोल दीजिए।
हाँ जी, ये मेरा कॉन्टैक्ट नंबर है 8607500028 28। ठीक है, DDM herbal के नाम से मेरी आईडी भी है, आप उसको फॉलो कर सकते हैं इंस्टा पे। और अगर आपने कोई प्रोडक्ट लेना हो तो आप कॉल कर सकते हैं, ऑनलाइन भी हम डिलीवरी करते हैं।
ये हैंडमेड क्राफ्ट आइटम्स हैं, लाइक हैंडमेड कैंडल्स हैं, ये वाली भी हैंडमेड कैंडल्स हैं और ये वैक्स जेल वाली कैंडल्स हैं। और एक नई आइटम है इसके अंदर कि लड्डू वाला, लड्डू उस फॉर्म में हमारी कैंडल्स बनी हुई हैं और इसमें बंदरवाल हैं, उर्ली हैं और ये टी कैंडल होल्डर्स हैं। ये कुछ हैंडमेड्स हैं, कुछ रेडीमेड्स हैं। और एटसी वर्ड करके है, इंस्टाग्राम पेज भी एटसी वर्ड है, तो please follow, like and share. My contact number is 8708356108।
So next stall ਦੇ ਉੱਪਰ ਗੱਲਬਾਤ ਕਰਦੇ ਹਾਂ ਦੋਸਤੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੇ ਜੀ ਆਪਣਾ ਬੁਟੀਕ?
ਐਲਾਈਟ ਅਟਾਇਰ ਮੋਹਾਲੀ।
ਅੱਛਾ ਜੀ, ਕਿਹੜੀ ਕਿਹੜੀ ਮਤਲਬ ਵੈਰਾਈਟੀਜ਼ ਆਪਣੇ ਕੋਲ ਹੋਈਆਂ?
ਆਪਣੇ ਕੋਲੇ ਵੈਸੇ ਬ੍ਰਾਈਡਲ ਵੈਰਾਈਟੀ ਰਹਿੰਦੀ ਹੈ ਸਟੱਫ, ਹਰ ਇੱਕ ਕੁਆਲਿਟੀ ਦਾ ਸਟੱਫ ਆਪਣੇ ਕੋਲੇ।
ਹੂੰ ਹੂੰ
ਜਾਰਜਟ ਹੋ ਗਿਆ, ਕਾਟਨ ਦੇ ਸੂਟ ਵੀ ਆ ਵਿਦ ਦੁਪੱਟਾ, ਪਰ ਜ਼ਿਆਦਾਤਰ ਆਪਣੇ ਕੋਲੇ ਸਟੱਫ ਹੁੰਦਾ ਬ੍ਰਾਈਡਲ ਦਾ, ਜਿਵੇਂ ਆਪਾਂ ਲਹਿੰਗੇ ਤਿਆਰ ਕਰਦੇ ਆ, ਬ੍ਰਾਈਡਲ ਸੂਟਸ ਹੋ ਗਏ, ਪਾਰਟੀ ਵੇਅਰ ਸੂਟਸ ਹੋ ਗਏ।
ਠੀਕ ਹੈ ਜੀ, ਮਤਲਬ ਬ੍ਰਾਈਡਲ ਦਾ ਸਪੈਸ਼ਲਿਸਟ ਆ ਗਿਆ ਜੀ ਆਪਣੇ ਕੋਲੇ।
ਹਾਂਜੀ।
ਬਾਕੀ ਜੇ ਕਿਸੇ ਨੇ ਤੁਹਾਡੇ ਤੋਂ ਆਨਲਾਈਨ ਆਰਡਰ ਵਗੈਰਾ ਕਰਨਾ?
ਹਾਂ, ਆਪਣਾ ਪੇਜ ਹੈਗਾ ਇੰਸਟਾਗ੍ਰਾਮ ਤੇ ਆਈਡੀ ਅਲਾਈਟ ਅਟਾਇਰ, ਉੱਧਰ ਆਪਾਂ ਸ਼ੋਅ ਵੀ ਬੈਨਰ ਕਰ ਸਕਦੇ ਹਾਂ।
ਹਾਂਜੀ, ਠੀਕ ਹੈ ਜੀ। ਸੋ ਆਪਣਾ ਕੰਟੈਕਟ ਨੰਬਰ ਵੀ ਸ਼ੇਅਰ ਕਰ ਦਿਓ ਜੀ।
ਹਾਂਜੀ, ਉਹ ਬੈਨਰ 'ਤੇ ਹੈਗਾ ਆਪਣਾ।
ਠੀਕ ਹੈ ਜੀ, thank you.
Thank you.
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਤੇ ਬਾਈ ਆਪਣਾ ਬੁਟੀਕ?
ਲਕਸ ਬੁਟੀਕ ਦੇ ਨਾਮ ਤੋਂ ਹੈ।
ਅੱਛਾ, ਕਿਹੜਾ ਕਿਹੜਾ ਮਤਲਬ ਆਪਣੇ ਕੋਲ ਸਟੱਫ ਹੁੰਦਾ ਬਾਈ?
ਆਪਣੇ ਕੋਲੇ ਹੈਂਡ ਪੇਂਟ ਦੇ ਨੇ, ਹੈਂਡ ਵਰਕ, ਮਸ਼ੀਨ ਵਰਕ ਤੇ ਫੁਲਕਾਰੀ ਵਰਕ ਦੇ ਸਾਰੇ ਹੀ ਸੂਟ ਨੇ ਹਰ ਤਰ੍ਹਾਂ ਦੇ।
ਹੂੰ ਠੀਕ ਹੈ। ਜੇ ਨਾਰਮਲੀ ਆਪਾਂ ਰੇਟ ਦੀ ਗੱਲ ਕਰੀਏ ਬਾਈ, ਕਿੱਥੋਂ ਦੀ ਮਤਲਬ ਰੇਟ ਦਾ ਸਟਾਰਟ ਹੋ ਜਾਂਦਾ?
ਆਪਣਾ ਵੈਸੇ ਤਾਂ ਜੇ ਦੇਖੀਏ ਤਾਂ ਸਿੰਪਲ ਸੂਟ ਨੇ ਆਪਣੇ ਜਿਹੜੇ ਵੀ ਹਲਕਾ ਵਰਕ ਹੈ ਜਾਂ 700 750 ਤੋਂ ਸਟਾਰਟ ਹੋ ਜਾਂਦੀ ਹੈ ਜੀ ਆਪਣੀ ਸੇਲ।
ਹੂੰ ਠੀਕ ਹੈ ਜੀ।
ਹਾਂਜੀ।
ਸੋ ਬਾਕੀ ਜੇ ਕਿਸੇ ਨੇ ਆਨਲਾਈਨ ਤੁਹਾਡੇ ਤੋਂ ਆਰਡਰ ਕਰਾਉਣਾ ਹੋਵੇ, ਕੋਰੀਅਰ ਵਗੈਰਾ ਕਰਨਾ ਤਾਂ ਕੰਟੈਕਟ?
ਹਾਂਜੀ, ਕੋਰੀਅਰ ਆਪਣਾ ਹੈਗਾ, ਆਲ ਇੰਡੀਆ ਵੀ ਹੈ ਤੇ ਬਾਕੀ ਇਹ ਚੀਜ਼ ਹੈ ਕਿ ਆਪਣੇ ਔਰ ਬੁਟੀਕ ਤੇ ਵੀ ਵਿਜ਼ਿਟ ਕਰ ਸਕਦੇ ਹੋ ਤੁਸੀਂ, ਹਨਾ, ਤਾਂ ਵੀ ਸਭ ਸਭ ਅਵੇਲੇਬਲ ਹੈ।
ਹੂੰ ਹਾਂਜੀ, ਓਕੇ, ਕੰਟੈਕਟ ਨੰਬਰ ਬੋਲ ਦਿਓ ਜੀ ਤੁਹਾਡਾ।
9915163123, 9915118569।
ਓਕੇ,
ਸਤਿ ਸ਼੍ਰੀ ਅਕਾਲ, ਮੈਂ ਜਸਪ੍ਰੀਤ ਖਿਓਲੀ ਤੋਂ।
ਹਾਂਜੀ ਹਾਂਜੀ।
ਹਾਂ ਵੀਰ ਜੀ, ਮੇਰਾ
ਸੋ ਆਪਣਾ ਜਿਹੜਾ ਕਿਹੜਾ ਕਿਹੜਾ ਮਤਲਬ ਸਟਾਕ ਹੁੰਦਾ, ਉਹਦੇ ਬਾਰੇ ਦੱਸ ਦਿਓ।
ਸਟਾਕ ਹੁੰਦਾ ਵੀਰ ਜੀ, ਅਸੀਂ ਬਲੌਕ ਪੇਂਟ ਦਾ ਕੰਮ ਕਰਕੇ ਦਿੰਦੇ ਹਾਂ, ਸਪਰੇਅ ਪੇਂਟ ਦਾ ਕਰਕੇ ਦਿੰਦੇ ਹਾਂ। ਸਾਰਾ ਮੀਨਸ ਪੇਂਟਿੰਗ ਨਾਲ ਰਿਲੇਟਡ ਸਾਡਾ ਕੰਮ ਹੈਗਾ, ਜੋ ਬੁਟੀਕ ਰੇਟਸ 'ਤੇ ਅਸੀਂ ਕੰਮ ਕਰਕੇ ਦਿੰਦੇ ਹਾਂ ਵੀਰ ਜੀ।
ਮੇਨ ਮਤਲਬ ਪੇਂਟਿੰਗ ਨਾਲ ਰਿਲੇਟਡ, ਬਟ ਜੇ ਉੱਦਾਂ ਮਤਲਬ ਕਿਸੇ ਨੇ ਤੁਹਾਡੇ ਤੋਂ ਕੋਈ ਵੀ ਹੋਰ ਫੈਬਰਿਕ ਤਿਆਰ ਕਰਵਾਉਣਾ ਹੋਵੇ, ਕਰਦੇ ਨੇ ਜੀ?
ਪੇਂਟਿੰਗ ਨਾਲ ਰਿਲੇਟਡ। ਹਾਂਜੀ, ਕਸਟਮਰ, ਹਾਂਜੀ, ਉਹ ਵੀ ਕਰਦੇ ਨੇ।
ਠੀਕ ਹੈ ਜੀ।
ਹਾਂਜੀ।
ਸੋ ਬਾਕੀ ਜੇ ਕਿਸੇ ਨੇ ਕੋਈ ਹੋਰ ਚੀਜ਼ ਸਪੈਸ਼ਲ ਕਸਟਮਾਈਜ਼ ਕਰਵਾਉਣਾ, ਸੂਟ ਵਗੈਰਾ ਕੁਛ?
ਹਾਂਜੀ ਵੀਰ ਜੀ, ਉਹ ਵੀ ਉਸ ਅਕੋਰਡਿੰਗ ਕਰਕੇ ਦਿੰਦੇ ਹਾਂ।
ਠੀਕ ਹੈ, ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਬਾਈ।
ਹਾਂਜੀ, ਸਾਡਾ ਕੰਟੈਕਟ ਨੰਬਰ ਹੈਗਾ ਜੀ 84273 47249।
ਤੇ ਤੁਹਾਡਾ ਪੇਜ ਵੀ ਬੋਲ ਦਿਓ ਇੰਸਟਾ ਵਾਲਾ।
ਹਾਂਜੀ, ਪੇਜ ਮੇਰਾ ਹੈਗਾ ਵੀਰ ਜੀ, ਪੇਂਟ ਗੈਲਰੀ ਦੇ ਨਾਮ ਤੇ ਹੈਗਾ, paint by Jaspreet.
Okay, thank you.
Thank you ਵੀਰੇ। Welcome.
Hello hello, ਸਤਿ ਸ਼੍ਰੀ ਅਕਾਲ ਵੀਰੇ।
ਹਾਂ,
My name is Satpal Kaur. ਮੇਰਾ ਬੁਟੀਕ ਦਾ ਨਾਮ ਹੈ ਵੀਰੇ SKD fashion boutique, ਖਿਓ ਵਾਲੀ। ਆਪਾਂ ਸਾਰੇ ਤਰ੍ਹਾਂ ਦੀ painting, foil painting, block painting, puff painting ਔਰ needle work, hand work, ਆਰੀ ਵਰਕ, ਸਾਰਾ ਆਪਾਂ ਕੰਮ ਕਰਦੇ ਹਾਂ। ਜੇ ਕਿਸੇ ਨੇ ਵੀ ਕਸਟਮਾਈਜ਼ ਕਰਾਉਣਾ ਹੋਵੇ ਕੋਈ ਵੀ ਸੂਟ, ਆਪਣੇ ਨਾਲ ਕੰਟੈਕਟ ਕਰ ਸਕਦੇ ਆ।
ਠੀਕ ਹੈ ਵੀਰੇ।
ਆਪਣਾ ਕੰਟੈਕਟ ਨੰਬਰ ਹੈ ਜੀ 81461 83176।
ਹਾਂਜੀ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਤੇ ਆਪਣਾ ਬੁਟੀਕ?
ਲਿਬਾਸ ਏ ਖਾਸ।
ਲਿਬਾਸ ਏ ਖਾਸ।
ਹਾਂਜੀ, ਸੰਗਰੀਆ ਤੋਂ।
ਠੀਕ ਹੈ ਜੀ। ਸੋ ਕਿਹੜਾ ਕਿਹੜਾ ਸਟਾਕ ਹੁੰਦਾ ਵੀਰੇ ਆਪਣੇ ਕੋਲੇ?
ਹਾਂਜੀ। ਹਾਂਜੀ, ਆਪਣੇ ਕੋਲ ਵੀਰੇ ਸਾਰਾ ਹੀ ਸਟਾਕ ਹੁੰਦਾ, ਜਿਵੇਂ ਮਸ਼ੀਨੀ ਵਰਕ ਹੋ ਗਿਆ, ਹੈਂਡ ਵਰਕ ਹੋ ਗਿਆ ਤੇ ਆਪਣਾ ਸਪੈਸ਼ਲ ਹੈਗਾ ਜੀ ਫੁਲਕਾਰੀ।
ਠੀਕ ਹੈ ਜੀ, ਫੁਲਕਾਰੀ ਨਾਲ ਰਿਲੇਟਡ ਮਤਲਬ ਇਹ ਚੀਜ਼ ਦੇ ਉੱਪਰ ਸਪੈਸ਼ਲ ਵਰਕ ਕਰਦੇ ਆਪਾਂ।
ਹਾਂਜੀ। ਹਾਂਜੀ, ਬਾਗ ਫੁਲਕਾਰੀ ਸਪੈਸ਼ਲ ਰੈਡੀ ਕਰਦੇ ਹਾਂ ਆਪਾਂ।
ਸੋ ਠੀਕ ਹੈ ਬਾਈ, ਜੇ ਕਿਸੇ ਨੇ ਕੋਈ ਤੁਹਾਡੇ ਤੋਂ ਚੀਜ਼ ਸਪੈਸ਼ਲ ਕਸਟਮਾਈਜ਼ ਕਰਵਾਉਣੀ, ਕਰਦੇ ਨੇ ਵੀਰੇ?
ਹਾਂਜੀ, ਬਿਲਕੁਲ।
ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ।
ਹਾਂਜੀ, 73 40666005।
ਓਕੇ।
ਹਾਂਜੀ।
ਹਾਂਜੀ, ਨੈਕਸਟ ਬੁਟੀਕ ਦੇ ਉੱਪਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੇ ਜੀ ਆਪਣਾ ਬੁਟੀਕ ਆ?
ਆਪਣਾ ਰੰਗੀਨ ਕਸੀਦਾਕਾਰੀ ਜੀ।
ਠੀਕ ਹੈ ਜੀ, ਕਿਹੜਾ ਕਿਹੜਾ ਸਟਾਕ ਮਿਲ ਜਾਂਦਾ ਜੀ ਆਪਣੇ ਕੋਲ?
ਆਪਣੇ ਹੈਂਡ ਵਰਕ ਹੈਗੇ ਜੀ, ਪੇਂਟਡ ਸੂਟ ਨੇ ਹੈਗੇ ਨੇ, ਡਿਜ਼ਾਈਨਰ ਸੂਟ ਨੇ ਤੇ ਕਾਟਨ ਸੂਟ ਨੇ ਜੀ, ਆਰੀ ਵਰਕ ਦੇ ਸੂਟ ਨੇ, ਸਾਰੇ ਤਰ੍ਹਾਂ ਦੇ ਨੇ।
ਬਾਕੀ ਕਿਸੇ ਨੇ ਕੋਈ ਚੀਜ਼ ਕਸਟਮਾਈਜ਼ ਕਰਾਉਣੀ ਆਪਾਂ ਕਰ ਦਿੰਦੇ ਹਾਂ, ਹਨਾ ਜੀ?
ਹਾਂਜੀ, ਉਸ
ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਜੀ।
9463123108 ਜੀ।
ਓਕੇ ਜੀ।
Thank you.
ਚੱਲੀ ਜਾਣ।
ਰੰਗੀਨ ਬੁਟੀਕ ਦੇ ਨਾਮ ਤੇ ਹੈ ਜੀ ਆਪਣਾ ਬੁਟੀਕ। ਆਪਣੇ ਕੋਲ ਜ਼ਿਆਦਾ ਨੀਡਲ ਵਰਕ ਹੈ ਜੀ, ਹਰ ਤਰ੍ਹਾਂ ਦਾ, ਜਿਵੇਂ ਸਿੰਧੀ ਬੂਟੀ ਹੈ, ਕੱਚੀ ਸਿੰਧੀ ਜੀ।
ਹਾਂਜੀ।
ਬਾਕੀ ਆਪਣੇ ਕੋਲ ਮਸ਼ੀਨ ਵਰਕ ਅਵੇਲੇਬਲ ਹੈ ਜੀ।
ਇਹ ਸਿੰਧੀ ਬੂਟੀ ਤੇ ਕੱਚੀ ਸਿੰਧੀ 'ਚ ਫਰਕ ਹੁੰਦਾ ਜੀ ਕੋਈ?
ਹਾਂਜੀ, ਫਰਕ ਹੁੰਦਾ ਜੀ ਦੋਨਾਂ।
ਓਕੇ ਜੀ, ਓਕੇ।
ਹਾਂਜੀ, ਬਾਕੀ ਆਪਣੇ ਕੋਲੇ ਟੌਪ ਕੁਆਲਿਟੀ ਵੂਲ।
ਇਹ ਵੂਲਨ ਦੀਆਂ ਆਈਟਮ ਆਪਣੀਆਂ ਨੇ ਜੀ, ਕੋਟੀਆਂ, ਸਵੈਟਰਾਂ ਵਗੈਰਾ?
ਹਾਂਜੀ, ਹੈਂਡਮੇਡ ਆਪਣੀਆਂ ਜੀ, ਹਾਂਜੀ, ਆਪਣੀਆਂ ਜੀ।
ਠੀਕ ਹੈ ਜੀ, ਹੈਂਡਮੇਡ ਵਰਕ ਕਰਦੇ ਆ।
ਹਾਂਜੀ।
ਸੋ ਜੇ ਕਿਸੇ ਨੇ ਤੁਹਾਡੇ ਤੋਂ ਘਰੇ ਬੈਠੇ ਕੋਰੀਅਰ ਕਰਵਾਉਣੀ ਆ ਬਈ, ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਤੁਹਾਡਾ।
ਹੈਂਡਮੇਡ। ਹਾਂਜੀ, 94652 ਜੀ, 99667 ਜੀ।
ਓਕੇ, ਧੰਨਵਾਦ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਾਡੀ ਬੇਕਰੀ ਹੈਗੀ ਹੈ ਰੂਬੀਜ਼ ਕੇਕ ਕਾਟੇਜ। ਸਭ ਤੋਂ ਪਹਿਲਾਂ ਇੱਥੇ ਧਿਆਨ ਰੱਖਿਆ ਜਾਂਦਾ ਹੈ, ਇਹ ਸਾਡੇ ਸਾਰੇ ਕੇਕ ਹੈਗੇ, ਸਾਰੇ ਫਰੈਸ਼ ਬੇਕ ਕੀਤੇ ਜਾਂਦੇ ਹੈਗੇ ਆ। ਇੱਥੇ ਸਪੈਸ਼ਲ ਤੌਰ 'ਤੇ ਹਾਈਜੀਨਿਕ ਦਾ ਧਿਆਨ ਰੱਖਿਆ ਜਾਂਦਾ। ਅਸੀਂ ਗਲੂਟਨ ਫਰੀ ਕੇਕਸ ਵੀ ਰੈਡੀ ਕਰਦੇ ਹਾਂ, ਜਿਨ੍ਹਾਂ ਨੂੰ ਸਪੈਸ਼ਲੀ ਕਣਕ ਤੋਂ ਐਲਰਜੀ ਹੁੰਦੀ ਹੈ। ਅਸੀਂ ਡਾਇਬਟਿਕ ਫਰੈਂਡਲੀ ਜਿਹਦੇ ਵਿੱਚ ਕੇਕਸ ਰੈਡੀ ਕਰਦੇ ਹਾਂ, ਜਿਹਦੇ ਵਿੱਚ ਕਿ 0% ਸ਼ੂਗਰ ਵੀ ਯੂਜ਼ ਨਹੀਂ ਹੁੰਦੀ। ਇਹਦੇ ਵਿੱਚ ਜਿਵੇਂ ਆਹ ਜਿਹੜੇ ਆ ਕੇਕਸ ਹੈ, ਇਹ ਡੇਟਸ ਅਤੇ ਬਨਾਨਾਸ ਨਾਲ ਮਿੱਠਾ ਕੀ ਬਣਾਏ ਹੋਏ ਆ। ਇਹਦੇ ਵਿੱਚ 0% ਸ਼ੂਗਰ ਯੂਜ਼ ਕੀਤੀ ਹੋਈ ਹੈ। ਆਹ ਡਿਫਰੈਂਟ ਫਲੇਵਰਸ ਹੈ ਜਿਹੜੇ ਵੀ ਮਤਲਬ।
ਸੋ ਬਾਈ, ਕਿਸੇ ਨੇ ਜੇ ਤੁਹਾਡੇ ਤੋਂ ਥੋੜੀ ਵੱਡੀ ਕੁਆਂਟੀਟੀ ਦੇ ਵਿੱਚ ਆਰਡਰ ਕਰਨਾ ਹੋਵੇ ਤਾਂ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰੋ ਕਰਨੀ।
ਹਾਂ, ਹਾਂਜੀ, ਆਹ ਕੰਟੈਕਟ ਨੰਬਰ ਹੈ ਜੀ, ਜੇ ਕਿਸੇ ਨੇ ਔਡਰ ਕਰਨਾ ਹੋਵੇ ਵੱਡੀ ਕੁਆਂਟਿਟੀ ਦੇ ਵਿੱਚ ਡਿਫਰੈਂਟ ਫਲੇਵਰਸ।
ਸੋ ਦੋਸਤੋ, ਵੱਧ ਤੋਂ ਵੱਧ ਮਤਲਬ ਸਪੋਰਟ ਕਰੋ ਇਹਨਾਂ ਨੂੰ, ਵੱਧ ਤੋਂ ਵੱਧ ਆਰਡਰ ਦਿਓ, ਕਿਉਂਕਿ ਬਹੁਤ ਜ਼ਿਆਦਾ ਮਿਹਨਤੀ ਕੁੜੀ ਹੈ ਇਹ। ਸੋ ਬਹੁਤ ਸੋਹਣਾ ਜਿਹੜਾ ਇਹਨਾਂ ਦਾ ਕੰਮ ਹੈਗਾ, ਬੇਕਰੀ ਨਾਲ ਰਿਲੇਟਡ ਹਰ ਇੱਕ ਵੈਰਾਈਟੀ ਹੈ ਜਿਹੜੀ ਬਹੁਤ ਸ਼ੁੱਧਤਾ ਨਾਲ ਇਹਨਾਂ ਕੋਲੇ ਤਿਆਰ ਕੀਤੀ ਹੋਈ ਹੈ। ਕਵਰ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕੀਤਾ ਹੋਇਆ, ਮਤਲਬ ਇਦਾਂ ਨਹੀਂ ਕੋਈ ਮੱਖੀ ਮੱਛਰ ਬੈਠਣ ਵਾਲੀ ਕੋਈ ਇਸ ਤਰ੍ਹਾਂ ਦਾ, ਬਹੁਤ ਸੋਹਣਾ ਕੰਮ ਹੈਗਾ। ਵੱਧ ਤੋਂ ਵੱਧ ਸਪੋਰਟ ਕਰਿਓ ਜੀ। Thank you.
Thank you.
Okay ਜੀ। ਹਾਂਜੀ ਦੋਸਤੋ, ਨੈਕਸਟ ਬੁਟੀਕ ਦੇ ਉੱਪਰ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਤੇ ਜੀ ਆਪਣਾ ਬੁਟੀਕ?
ਦਾ ਫੈਸ਼ਨ ਡੋਟ ਫਾਜ਼ਿਲਕਾ ਤੋਂ ਆਏ ਹਾਂ ਜੀ।
ਅੱਛਾ ਜੀ, ਕਿਹੜਾ ਕਿਹੜਾ ਸਟਾਕ ਮਿਲ ਜਾਂਦਾ ਆਪਣੇ ਕੋਲ?
ਆਪਣੇ ਕੋਲੇ ਹਰ ਤਰ੍ਹਾਂ ਦਾ ਹੈ ਜੀ, ਰੈਡੀਮੇਡ ਵੀ ਹੈ, ਹੈਂਡ ਵਰਕ ਵੀ ਹੈ, ਆਰੀ ਵਰਕ ਵੀ ਹੈ, ਮਸ਼ੀਨ ਵਰਕ ਵੀ ਹੈ, ਕੰਪਿਊਟਰਾਈਜ਼ਡ ਵਰਕ ਵੀ ਹੈ, ਹਰ ਤਰ੍ਹਾਂ ਦੇ ਕੱਪੜੇ।
ਬਾਕੀ ਜਿੱਦਾਂ ਅੱਜ ਕੱਲ੍ਹ ਫੁਲਕਾਰੀਆਂ ਵਗੈਰਾ ਦੇ ਸੂਟ ਵੀ ਚੱਲ ਰਹੇ ਨੇ ਜੀ, ਉਹ ਸਾਰਾ ਮਿਲ ਜਾਂਦਾ ਆਪਣੇ ਕੋਲੇ?
ਹਾਂਜੀ, ਹਾਂਜੀ, ਆਪਾਂ ਫੁਲਕਾਰੀਆਂ ਹੱਥ ਤੇ ਤਿਆਰ ਕਰਵਾਈਆਂ ਹੋਈਆਂ ਜੀ।
ਠੀਕ ਹੈ ਜੀ।
ਹਾਂਜੀ।
ਇਹ ਹੈਂਡ ਵਰਕ ਵਾਲੀਆਂ ਨੇ ਕਿ ਮਸ਼ੀਨ ਵਰਕ?
ਹਾਂਜੀ, ਇਹ ਹੈਂਡ ਵਰਕ ਵਾਲੀਆਂ ਜੀ।
ਇਹ ਹੈਂਡ ਵਰਕ ਵਾਲੀਆਂ ਨੇ ਜੀ।
ਹਾਂਜੀ, ਹਰ ਤਰ੍ਹਾਂ ਦੀ ਫੁਲਕਾਰੀ ਆਪਾਂ ਤਿਆਰ ਕਰਵਾ ਦਿੰਦੇ ਹਾਂ।
ਸੋ ਜੇ ਕਿਸੇ ਨੇ ਕੋਈ ਚੀਜ਼ ਹੋਰ ਸਪੈਸ਼ਲ ਤੁਹਾਡੇ ਤੋਂ ਕਸਟਮਾਈਜ਼ ਕਰਵਾਉਣੀ ਹੋਵੇ ਆਪਣੇ ਅਕੋਰਡਿੰਗ, ਕਰ ਦਿੰਦੇ?
ਹਰ ਤਰ੍ਹਾਂ ਦਾ ਵਰਕ ਆਪਾਂ ਕਸਟਮਾਈਜ਼ ਕਰਵਾ ਦਿੰਦੇ ਹਾਂ ਜੀ।
ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਬਾਈ।
7347408400।
ਇੱਕ 9877389406।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਤੇ ਆਪਣਾ ਬੁਟੀਕ ਆ?
ਹਾਂਜੀ, ਆਪਣਾ ਬੁਟੀਕ ਗੁਰੂ ਨਾਨਕ ਬੁਟੀਕ ਹੈ ਜੀ, 1313।
ਅੱਛਾ ਜੀ, ਸੋ ਕਿਹੜਾ ਕਿਹੜਾ ਸਟਾਕ ਮਿਲ ਜਾਂਦਾ ਜੀ ਆਪਣੇ ਕੋਲੇ?
ਹਰ ਤਰ੍ਹਾਂ ਸਟੱਫ ਮਿਲਦਾ, ਜਿੱਦਾਂ ਹੈਂਡ ਵਰਕ ਦੇ ਸੂਟ ਉਹ ਅੱਗੇ ਪਏ ਹੋਏ ਹੈਗੇ, ਤੇ ਜਿੱਦਾਂ ਇਹ ਚੰਦੇਰੀ ਵਰਕ ਹੈਗਾ, ਚੰਦੇਰੀ ਸਿਲਕ ਕੱਪੜਾ, ਆਪਣੇ ਕੋਲ ਨੀਡਲ ਵਰਕ ਵੀ ਹੈ, ਸਾਰਾ ਪੇਂਟ ਦਾ ਸਟੱਫ ਵੀ ਹੈ ਤੇ ਪਸ਼ਮੀਨੇ ਦਾ ਕੱਪੜਾ ਵੀ, ਮਸ਼ੀਨ ਵਰਕ ਵੀ ਹੈ।
ਅੱਛਾ, ਬਾਕੀ ਜੇ ਕਿਸੇ ਕਸਟਮਰ ਨੇ ਕੋਈ ਆਪਣੇ ਅਕੋਰਡਿੰਗ ਤਿਆਰ ਕਰਵਾਉਣਾ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ?
ਹਾਂਜੀ, ਕਰਵਾ ਸਕਦੇ ਆ। ਕਲਾਇੰਟ ਦੇ ਮਤਲਬ ਆਰਡਰ ਤੇ ਅਸੀਂ ਤਿਆਰ ਕਰ ਸਕਦੇ ਹਾਂ।
ਠੀਕ ਹੈ ਜੀ, ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ।
ਸਾਡਾ ਹੈਗਾ ਜੀ 9350316764।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
क्या नाम है आपकी स्टॉल का?
मेरी स्टॉल का नाम है ਨਿਊ ਡੋਰ ਕਲੈਕਸ਼ਨ।
ਠੀਕ ਹੈ ਜੀ, ਸੋ ਕਿਹੜੀ ਕਿਹੜੀ ਕਲੈਕਸ਼ਨ ਹੁੰਦੀ ਹੈ ਆਪਣੇ ਕੋਲੇ?
ਆਪਣੇ ਕੋਲ ਜੀ ਹੈਂਡ ਵਰਕ ਹੁੰਦਾ ਹੈ, ਡਿਜ਼ਾਈਨਰ ਪੀਸ ਹੁੰਦੇ ਆ।
ਠੀਕ ਹੈ ਜੀ।
ਸ਼ੋਰਟ ਕੁਰਤੀਜ਼ ਹੁੰਦੀਆਂ, ਰੈਡੀਮੇਡ ਕੁਰਤੀਜ਼ ਹੁੰਦੀਆਂ, ਨਾਈਟ ਸੂਟ ਹੁੰਦੇ ਆ।
ਠੀਕ ਹੈ ਜੀ, ਰੈਡੀਮੇਡ ਮਤਲਬ ਜਿਹੜੇ ਬਣੇ ਬਣਾਏ ਕੁੜਤੇ ਹੁੰਦੇ ਨੇ, ਉਹ ਵੀ ਮਿਲ ਜਾਂਦੇ ਨੇ ਆਪਣੇ ਕੋਲ?
ਹਾਂਜੀ, ਉਹ ਵੀ ਮਿਲ ਜਾਂਦੇ ਆ।
ਜੇ ਕਿਸੇ ਨੂੰ ਕੋਈ ਚੀਜ਼ ਤੁਹਾਡੇ ਤੋਂ ਆਨਲਾਈਨ ਕੋਰੀਅਰ ਕਰਵਾਉਣੀ ਹੋਵੇ, ਕਰਦੇ ਨੇ ਜੀ ਆਪਾਂ?
ਹਾਂਜੀ, ਬਿਲਕੁਲ।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ।
ਹਾਂਜੀ, 99468093856।
ਓਕੇ, ਫੜ ਲਓ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਤੇ ਜੀ ਬੁਟੀਕ?
ਮੇਰਾ ਬੁਟੀਕ ਆ ਸਨਸ਼ਾਈਨ ਬੁਟੀਕ, ਬਠਿੰਡਾ।
ਓਕੇ ਜੀ, ਸੋ ਕਿਹੜਾ ਕਿਹੜਾ ਸਟਾਕ ਹੁੰਦਾ ਜੀ ਆਪਣੇ ਕੋਲ?
ਸਟਾਕ ਮੇਰਾ ਜ਼ਿਆਦਾ ਮੈਂ ਆਪਦਾ ਹੱਥ ਦਾ ਹੀ ਤੇ ਰੈਡੀ ਕਰਦੀ ਹਾਂ, ਜਿਵੇਂ ਕਿ ਹੈਂਡ ਵਰਕ ਦੇ ਸੂਟ ਹੋ ਗਏ, ਹੈਂਡ ਪੇਂਟ ਦੇ ਸੂਟ ਹੋ ਗਏ, ਕੁਛ ਕੁ ਮੈਂ ਮਸ਼ੀਨੀ ਬਹੁਤ ਘੱਟ ਰੱਖਦੀ।
ਠੀਕ ਹੈ, ਜਿੱਦਾਂ ਇਹ ਬਲੌਕ ਪੇਂਟ ਵਗੈਰਾ ਦੇ ਸਾਰੇ ਆਪਾਂ ਰੈਡੀ ਕਰਦੇ ਹਾਂ।
ਹਾਂਜੀ, ਹੱਥ ਨਾਲ ਰੈਡੀ।
ਸੋ ਬਾਕੀ ਜੇ ਕਿਸੇ ਨੇ ਕੋਈ ਚੀਜ਼ ਤੁਹਾਡੇ ਤੋਂ ਸਪੈਸ਼ਲ ਕਸਟਮਾਈਜ਼ ਕਰਵਾਉਣੀ ਹੋਵੇ, ਕਰਦੇ ਨੇ ਵੀਰੇ ਆਪਾਂ?
ਹਾਂਜੀ, ਅਸੀਂ ਆਰਡਰ ਤੇ ਵੀ ਰੈਡੀ ਕਰਦੇ ਹਾਂ।
ਠੀਕ ਹੈ, ਆਨਲਾਈਨ ਕੋਰੀਅਰ ਵਗੈਰਾ ਦੀ ਸਰਵਿਸ ਵੀ ਹੈਗੀ ਆ।
ਹਾਂਜੀ, ਸਭ।
ਇੱਕ ਉਹ ਨੈਕ ਪਏ ਨੇਗੇ?
ਹਾਂਜੀ, ਉਹ ਜਿੱਦਾਂ ਕਿ ਮੈਂ ਗਲੇ ਦੇ ਡਿਜ਼ਾਈਨ ਵੀ ਸੇਲ ਕਰਦੀ ਹਾਂ ਬਣਾ ਕੇ।
ਅੱਛਾ, ਉਹਨਾਂ ਦਾ ਤੁਸੀਂ ਕੰਮ ਕਰਦੇ ਹੋ ਨੈਕ ਦਾ।
ਹਾਂਜੀ।
ਤੇ ਜੇ ਕਿਸੇ ਨੇ ਕੋਈ ਚੀਜ਼ ਕੋਰੀਅਰ ਕਰਵਾਉਣੀ ਹੈ, ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ।
ਹਾਂਜੀ, 8837889885। Thank.
ਜਿਹੜੀ ਨੈਕਸਟ ਸਟਾਲ ਆ, ਪੂਰੇ exhibition ਦੇ ਵਿੱਚ ਥੋੜੀ ਡਿਫਰੈਂਟ ਜਿਹੀ ਸਟਾਲ ਆ ਗਈ। ਇਹਨਾਂ ਕੋਲੇ ਦੇਖ ਸਕਦੇ ਹੋ ਤੁਸੀਂ ਵੂਲਨ ਦੀਆਂ ਆਈਟਮਾਂ ਨੇ, ਜਿਹਦਾ ਮਤਲਬ ਫੁਲਕਾਰੀ ਵਗੈਰਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਆਪਣੀ ਸਟਾਲ ਦਾ ਜੀ?
ਬਬ ਕ੍ਰੀਏਸ਼ਨ ਹੈ ਵੀਰੇ।
ਠੀਕ ਹੈ ਜੀ, ਕਿਹੜੇ ਕਿਹੜੀ ਵੈਰਾਈਟੀ ਆਪਾਂ ਤਿਆਰ ਕਰਦੇ ਹਾਂ ਜੀ?
ਆਪਾਂ ਫੁਲਕਾਰੀਆਂ ਆਰਡਰ ਤੇ ਤਿਆਰ ਕਰਦੇ ਹਾਂ, ਜੁੱਤੀ ਵੀ ਆਪਾਂ ਕੱਢ ਕੇ ਕੋਈ ਆਪਾਂ ਨੂੰ ਸਾਈਜ਼ ਦੀ ਦੱਸ ਦੇ, ਉਹ ਤਿਆਰ ਕਰਦੇ ਆ, ਹੈਂਡਮੇਡ ਕੋਟੀਆਂ, ਬਲਾਊਜ਼, ਸਾਰਾ ਕੁਝ, ਤੇ ਆਪਣੇ ਵਰਕ ਦੇ ਸੂਟ ਵੀ ਸਾਰੇ ਆ, ਪੇਂਟਿੰਗ ਵਗੈਰਾ।
ਹਾਂਜੀ। ਅੱਛਾ, ਸੂਟਾਂ ਦਾ ਵੀ ਕੰਮ ਹੈਗਾ ਨਾਲ ਜੀ।
ਹਾਂਜੀ, ਸਾਰਿਆਂ ਦਾ ਹੀ।
ਤੇ ਇਹਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੇ ਸੂਟ ਤਿਆਰ ਕਰਦੇ ਹਾਂ?
ਸਾਰੇ ਤਰ੍ਹਾਂ ਦੇ ਹੈਂਡ ਵਰਕ, ਮਸ਼ੀਨ ਵਰਕ, ਆਪਣਾ ਆਰੀ ਵਰਕ, ਪੇਂਟਿੰਗ ਦਾ ਕੁਝ ਵੀ, ਕੋਈ ਵੀ ਤਰ੍ਹਾਂ ਦਾ ਨੋਟ ਵਰਕ, ਜਿਵੇਂ ਦਾ ਕੋਈ ਮਰਜ਼ੀ, ਜਿਵੇਂ ਦਾ ਮਰਜ਼ੀ ਤਿਆਰ ਕਰਾ ਸਕਦੇ ਆ ਆਪਦਾ ਆਰਡਰ ਦੇ ਕੇ।
ਠੀਕ ਹੈ ਜੀ। ਠੀਕ ਹੈ ਜੀ, ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
6283122435।
ਓਕੇ, ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੇ ਜੀ ਆਪਣਾ ਬੁਟੀਕ ਆ?
ਆਪਣਾ ਬੁਟੀਕ ਦਰਪਣ ਬੁਟੀਕ ਗਿੱਦੜਬਾਹਾ ਤੋਂ ਜੀ।
ਠੀਕ ਹੈ ਜੀ, ਕਿਹੜਾ ਕਿਹੜਾ ਸਟਾਕ ਮਿਲ ਜਾਂਦਾ ਜੀ ਆਪਣੇ ਕੋਲ?
ਆਪਣੇ ਕੋਲੇ ਸਭ ਤਰ੍ਹਾਂ ਦਾ ਸਟੱਫ ਮਿਲਦਾ ਜੀ, ਜਿੱਦਾਂ ਸਿਲਕੀ 'ਚ ਵੀ, ਕਾਟਨ 'ਚ ਵੀ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਸਾਰੇ ਤਰ੍ਹਾਂ ਦਾ ਵਰਕ ਕਰਵਾਉਣੇ ਆਪਾਂ।
ਠੀਕ ਆ ਬਾਈ, ਸੋ ਜੇ ਕਿਸੇ ਨੇ ਕੋਈ ਚੀਜ਼ ਸਪੈਸ਼ਲ ਕਸਟਮਾਈਜ਼ ਕਰਾਉਣੀ ਹੈ ਜਾਂ ਅੱਗੇ ਜਿੱਦਾਂ ਵੈਡਿੰਗ ਸੀਜ਼ਨ ਆ ਗਏ, ਕੋਈ ਬ੍ਰਾਈਡਲ ਸੂਟ ਵਗੈਰਾ ਕੁਝ ਤਿਆਰ ਕਰਵਾਉਣੇ ਨੇ?
ਹਾਂਜੀ, ਹਰ ਸਾਰੇ ਸੀਜ਼ਨ ਦੇ ਮੁਤਾਬਕ, ਮਤਲਬ ਆਪਾਂ ਜਿੱਦਾਂ ਸਮਰ ਸੀਜ਼ਨ, ਵਿੰਟਰ, ਵੈਡਿੰਗ ਵਗੈਰਾ, ਸਭ ਤਰ੍ਹਾਂ ਦੇ ਸਟੱਫ।
ਠੀਕ ਆ ਬਾਈ, ਸੋ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ।
ਹਾਂਜੀ। ਸਰ, 7889108337।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ, ਕੀ ਨਾਮ ਤੇ ਵੀਰੇ ਆਪਣਾ ਸਟਾਲ?
ਪੰਜਾਬੀ ਲਿਬਾਸ ਬਾਈ ਹਰਮਨ ਹੈ ਜੀ, ਮੈਂ ਬਠਿੰਡਾ ਤੋਂ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਸੋ ਕਿਹੜਾ ਕਿਹੜਾ ਸਟਾਕ ਹੁੰਦਾ ਬਾਈ ਜੀ ਆਪਣੇ ਕੋਲੇ?
ਵੀਰੇ, ਮੇਰੇ ਕੋਲੇ ਜ਼ਿਆਦਾ ਜਿਵੇਂ ਪੇਂਟਿੰਗ ਦੇ ਸੂਟਸ ਹੁੰਦੇ ਆ, ਹਰ ਤਰ੍ਹਾਂ ਦੀ ਤੁਹਾਨੂੰ ਪੇਂਟਿੰਗ ਮਿਲੂਗੀ। ਸਿਲਕ ਪੇਂਟਿੰਗ, ਬਲੌਕ ਪੇਂਟਿੰਗ, ਜਿਵੇਂ ਆ ਲੈਦਰ ਪੇਂਟਿੰਗ ਦੇ ਆ, ਇਸ ਤਰ੍ਹਾਂ ਦੇ ਆ ਸਿਲਕ ਪੇਂਟਿੰਗ ਦੇ ਆ ਜੀ। ਇਸ ਤਰ੍ਹਾਂ ਦੇ ਸੂਟ ਤੁਹਾਨੂੰ ਮਿਲਣਗੇ। ਜ਼ਿਆਦਾ ਵੀ ਪੇਂਟਿੰਗ ਦਾ ਕੰਮ ਹੈ ਜੀ ਆਪਣਾ।
ਠੀਕ ਹੈ ਜੀ।
ਬਾਕੀ ਇੱਕ ਉਹ ਪੈਚ ਵਰਕ ਵਾਲੇ ਸੂਟ ਹੈ, ਉਹ ਬਹੁਤ ਜ਼ਿਆਦਾ ਫੇਮਸ ਹੈ ਮੇਰੇ।
ਠੀਕ ਹੈ ਜੀ।
ਹਾਂਜੀ।
ਸੋ ਜੇ ਕਿਸੇ ਨੇ ਕੋਈ ਚੀਜ਼ ਤੁਹਾਡੇ ਤੋਂ ਸਪੈਸ਼ਲ ਕਸਟਮਾਈਜ਼ ਕਰਵਾਉਣੀ ਹੈ ਤਾਂ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਜੀ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈ ਜੀ 94787 75701। ਹਾਂਜੀ, ਮੈਂ ਬਠਿੰਡੇ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਹਾਂ, ਕਿਸ ਚੀਜ਼ ਦੀ ਸਟਾਲ ਹੈ ਜੀ ਆਪਣੀ?
ਇਹ ਬੇਕਰੀ ਹੈ ਮੇਰੀ।
ਨਹੀਂ, ਕੀ ਨਾਮ ਤੇ ਜੀ ਸਟਾਲ ਆਪਣੀ?
ਸਿਮਰਨ ਹੋਮ ਬੇਕਰੀ।
ਠੀਕ ਹੈ ਜੀ। ਸੋ ਕਿਹੜਾ ਕਿਹੜਾ ਬੇਕਰੀ ਦੇ ਵਿੱਚ ਆਪਾਂ ਜਿਹੜਾ ਸਮਾਨ ਆਪਣਾ ਬਣਾਉਂਦੇ?
ਮੈਂ ਇਸ 'ਚ ਪਿਸਤਾ ਕੁਕੀਜ਼ ਬਣਾਈ ਹੈ ਐਂਡ ਰੋਜ਼ ਪੈਟਲ ਕੁਕੀਜ਼ ਬਣਾਈ ਹੈ, ਕੁਨਾਫਾ ਚਾਕਲੇਟਸ ਹੈ and dry fruit chocolates, brownie, donuts, ਇਹ ਸਭ ਹੋਮਮੇਡ ਹੈ।
ਜੇ ਕਿਸੇ ਨੇ ਕੋਈ ਚੀਜ਼ ਤੁਹਾਡੇ ਤੋਂ ਬਲਕ ਦੇ ਵਿੱਚ ਆਰਡਰ ਕਰਨੀ ਹੋਵੇ ਵੀਰੇ, ਕਰਦੇ ਨੇ ਆਪਾਂ?
ਹਾਂਜੀ।
ਤਾਂ ਉਹਦੇ 'ਚ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈ 8360138374।
ਠੀਕ ਹੋਣੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਤੇ ਆਪਣਾ ਬੁਟੀਕ ਆ?
ਆਪਣਾ ਜੀ ਰੂਪਾਲ ਡਿਜ਼ਾਈਨ, ਮੰਡੀ ਡੱਬਵਾਲੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਕਿਹੜਾ ਕਿਹੜਾ ਸਟਾਕ ਮਿਲ ਜਾਂਦਾ ਜੀ
ਅੱਜ ਆਪਾਂ ਕੈਜੂਅਲ ਜਿਹੜਾ ਹੈ ਸੂਟਸ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਹੈਂਡ ਵਰਕ ਦੇ, ਠੀਕ ਹੈ ਜੀ, ਨੀਡਲ ਵਰਕ ਹੈ ਤੇ ਐਦਾਂ ਜਿਹੜੀਆਂ ਫੁਲਕਾਰੀਆਂ ਨੇ ਜਾਗੋ ਤੇ ਰੈਡੀ ਹੋਈਆਂ ਉਹ ਹੈ ਜੀ, ਠੀਕ ਹੈ, ਮਸ਼ੀਨੀ ਵਰਕ ਹੈ। ਉਦੋਂ ਬਾਅਦ ਸਟੱਫ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। ਕੈਜੂਅਲ ਇਹਦੇ ਵਿੱਚ ਗਰਲਿਸ਼ ਲੁੱਕ ਵੀ ਮਿਲ ਜੇਗੀ, ਜਿਹੜਾ ਆਮ ਰੂਟੀਨ 'ਚ ਜਿਹੜੀਆਂ ਵੇਅਰ ਕਰ ਸਕਦੇ ਆ ਸੂਟਸ।
ਠੀਕ ਹੈ ਜੀ।
ਤਾਂ ਇਹਦੇ ਵਿੱਚ ਤੁਹਾਨੂੰ ਇਸ ਸਟਾਲ ਤੇ ਬੈਨੀਫਿਟ ਇਹ ਹੈ ਵੀ ਇੱਥੇ ਆਪਾਂ ਘਰ ਤੋਂ ਕੰਮ ਸ਼ੁਰੂ ਕੀਤਾ ਹੋਇਆ ਹੈਗਾ, ਤਾਂ ਐਕਸਟਰਾ ਜਿਹੜੇ ਚਾਰਜੇਸ ਹੁੰਦੇ ਨੇ ਉਹ ਬਿਲਕੁਲ ਜ਼ੀਰੋ ਹੈ ਇਹਦੇ ਵਿੱਚ।
ਫੁੱਲੀ ਡਿਸਕਾਊਂਟ ਦੇ ਉੱਪਰ ਜਿਹੜਾ ਸਟਾਕ ਮਿਲ
ਹਾਂ, ਫੁੱਲੀ ਡਿਸਕਾਊਂਟ ਹੈ ਇਹਦੇ ਵਿੱਚ। ਅਸੀਂ ਜਿਹੜੀ ਸਾਡੇ ਲੇਬਰ ਹੈ, ਉਹ ਘਰ ਤੋਂ ਜਿਹੜੀਆਂ ਕੁੜੀਆਂ ਨੇ ਸਿਰਫ ਉਹੀ ਕਰਦੀਆਂ ਨੇ। ਅਸੀਂ ਘਰੇ ਹੀ ਸਾਰੀਆਂ ਚੀਜ਼ਾਂ ਰੈਡੀ ਕਰਦੇ ਹਾਂ।
ਬਾਕੀ ਕੋਰੀਅਰ ਦੀ ਸਰਵਿਸ ਹੈ ਜੀ ਆਪਣੇ ਕੋਲ?
ਕੋਰੀਅਰ ਦੀ ਸਰਵਿਸ ਹੈ ਆਲ, ਜਿੱਥੇ ਤੁਸੀਂ ਕਹੋਗੇ ਉੱਥੇ ਸਾਡਾ ਕੋਰੀਅਰ ਉੱਥੇ ਪਹੁੰਚ ਸਕਦਾ।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਬਾਈ।
ਸਾਡਾ ਕੰਟੈਕਟ ਨੰਬਰ ਹੈ ਜੀ 9728791219। ਤਾਂ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੈ, ਕਿੱਦਾਂ ਦਾ ਵੀ, ਚਾਹੇ ਉਹ ਹੈਂਡ ਦਾ ਹੈ, ਚਾਹੇ ਉਹ ਮਸ਼ੀਨੀ ਦਾ ਹੈ, ਕਿੱਦਾਂ ਦਾ ਵੀ ਪਾਰਟੀ ਵੇਅਰ ਹੈਗਾ, ਵੈਡਿੰਗ ਲੁੱਕ 'ਚ ਕਰਵਾਉਣਾ ਹੈ, ਤਾਂ ਤੁਸੀਂ ਸਾਡੇ ਜਿਹੜਾ ਪੇਜ ਹੈਗਾ ਰੂਪਾਲ ਡਿਜ਼ਾਈਨ ਮੰਡੀ ਡੱਬਵਾਲੀ ਤੇ ਕੰਟੈਕਟ ਨੰਬਰ ਤੇ ਸਾਡੇ ਨਾਲ ਫੋਟੋ ਭੇਜ ਕੇ ਐਜ਼ it is ready ਕਰਵਾ ਸਕਦੇ ਹੋ। Thank you so much, thank.